ਗੁਰੂ ਦੀ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਬੇਨਤੀਆਂ ਪ੍ਰਵਾਨ ਕਰਿਓ। ਆਓ ਸਾਰੇ ਜਣੇ ਸਭ ਤੋਂ ਪਹਿਲਾਂ ਬੁਲਾਈਏ ਗੱਜ ਕੇ ਫਤਿਹ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਗੱਲ ਕਰਾਂਗੇ ਕਿਲਫ ਲਾਉਣ ਵਾਲਿਆਂ ਦੇ ਬਾਰੇ, ਕਿਉਂਕਿ ਬਹੁਤ ਸਾਰੇ ਲੋਕ ਨੇ ਜੋ ਗੁਰਸਿੱਖ ਨੇ, ਸਿੱਖ ਨੇ, ਪਰ ਉਹ ਆਪਣੀ ਦਾੜ੍ਹੀ ਨੂੰ ਕਾਲੀ ਕਰਨ ਵਾਸਤੇ ਕਿਲਫ ਲਗਾ ਲੈਂਦੇ ਹੈ। ਚਿੱਟੇ ਧੌਲੇ ਕਿਉਂ ਆਉਂਦੇ ਹੈ? ਗੁਰੂ ਸਾਹਿਬ ਜੀ ਨੇ ਇਸ ਬਾਰੇ ਸੌ ਸਾਖੀ ਦੇ ਵਿੱਚ ਕੀ ਕੀ ਦਰਜ ਕੀਤਾ ਹੈ, ਪੂਰੀ ਜਾਣਕਾਰੀ ਦੇਵਾਂਗੇ ਤੁਹਾਨੂੰ ਵੀਡੀਓ ਦੇ ਮਾਧਿਅਮ ਦੇ ਨਾਲ। ਇਸ ਕਰਕੇ ਵੀਡੀਓ ਦੇ ਅੰਤ ਤੱਕ ਜੁੜੇ ਰਹੋ ਤੇ ਦਾੜ੍ਹੀ ਰੰਗਣ ਵਾਲੇ ਨੂੰ ਕਿਹੜੀ ਜੂਨੀ ਮਿਲਦੀ ਹੈ, ਇਸ ਬਾਰੇ ਵੀ ਤੁਹਾਡੇ ਨਾਲ ਖੁੱਲ੍ਹ ਕੇ ਗੱਲਬਾਤ ਕਰਾਂਗੇ। ਵੀਡੀਓ ਦੇ ਅੰਤ ਤੱਕ ਬਣੇ ਰਹੋ, ਕਿਤੇ ਤੁਸੀਂ ਇਸ ਜਾਣਕਾਰੀ ਤੋਂ ਵਾਂਝੇ ਨਾ ਰਹਿ ਜਾਓ, ਕਿਉਂਕਿ ਜਿਹੜੀਆਂ ਗਲਤੀਆਂ ਉਸ ਸਮੇਂ ਉਸ ਸਿੰਘ ਨੇ ਕੀਤੀਆਂ ਸੀ, ਉਸ ਦੀ ਜੂਨੀ ਅੱਜ ਕੀ ਹੋਵੇਗੀ, ਅਗਰ ਤੁਸੀਂ ਇਹ ਜਾਣ ਲਿਆ ਤਾਂ ਤੁਸੀਂ ਤੋਬਾ ਤੋਬਾ ਕਰ ਦਵੋਗੇ। ਤੁਸੀਂ ਸੋਚਣਾ ਹੈ ਕਿ ਅਸੀਂ ਕਦੇ ਵੀ ਆਪਣੀ ਦਾੜ੍ਹੀ ਨੂੰ ਕਿਲਫ ਨਹੀਂ ਲਾਉਣਾ। ਚਿੱਟੇ ਧੌਲੇ ਕਿਉਂ ਆਉਂਦੇ ਹੈ, ਪਹਿਲਾਂ ਇਸ 'ਤੇ ਆਪਾਂ ਗੌਰ ਕਰਾਂਗੇ। ਚਿੱਟੇ ਧੌਲੇ ਯਾਨੀ ਕਿ ਸਾਡਾ ਬੁਢੇਪਾ, ਯਾਨੀ ਕਿ ਮੌਤ ਦੇ ਦਿਨ ਹੋਰ ਨੇੜੇ ਆਉਣਾ। ਮੌਤ ਦੇ ਦਿਨ ਜਦੋਂ ਨੇੜੇ ਆਉਂਦੇ ਹੈ, ਚਿੱਟੇ ਧੌਲੇ ਜਦੋਂ ਆਉਂਦੇ ਹੈ, ਤਾਂ ਬੰਦੇ ਨੂੰ ਉਦੋਂ ਪਤਾ ਲੱਗ ਜਾਂਦਾ ਕਿ ਬਸ ਆਹੀ ਸਮਾਂ ਹੁਣ ਕਿ ਮੈਂ ਪਰਮਾਤਮਾ ਦੇ ਹੋਰ ਨੇੜੇ ਜਾਵਾਂ। ਪਰਮਾਤਮਾ ਦੇ ਮੈਂ ਜਿੰਨਾ ਨੇੜੇ ਜਾਵਾਂਗਾ, ਪਰਮਾਤਮਾ ਵੀ ਮੇਰੇ ਓਨੇ ਹੀ ਨੇੜੇ ਆਵੇਗਾ। ਇਸ ਦਾ ਅਸਲ ਮਾਇਨੇ ਹੈ ਕਿ ਚਿੱਟੇ ਧੌਲੇ ਸਾਡੇ ਇਸ ਕਰਕੇ ਆਉਂਦੇ ਹੈ ਤਾਂ ਜੋ ਅਸੀਂ ਅਖੀਰਲੇ ਸਮੇਂ ਨੂੰ ਯਾਦ ਕਰ ਸਕੀਏ, ਸਾਨੂੰ ਪਤਾ ਲੱਗ ਸਕੇ ਕਿ ਹੁਣ ਸਾਡਾ ਬੁਢੇਪਾ ਆ ਗਿਆ, ਸਾਡੀ ਮੌਤ ਜਿਹੜੀ ਹੈ ਕਿਸੇ ਵੀ ਸਮੇਂ ਹੋ ਸਕਦੀ ਹੈ, ਸਾਡੀ ਮੌਤ ਵੀ ਨੇੜੇ ਆਉਂਦੀ ਜਾ ਰਹੀ ਹੈ ਤੇ ਹੁਣ ਇਸ ਸਮੇਂ ਦੇ ਵਿੱਚ ਅਸੀਂ ਪਾਪ ਛੱਡ ਕੇ ਬਸ ਪਰਮਾਤਮਾ ਦਾ ਨਾਮ ਧਿਆਈਏ, ਪਰਮਾਤਮਾ ਵਾਲੇ ਬਣੀਏ, ਗੁਰੂ ਵਾਲੇ ਬਣੀਏ। ਇਸ ਕਰਕੇ ਸਾਡੇ ਆਉਂਦੇ ਨੇ ਚਿੱਟੇ ਧੌਲੇ। ਪਰਮਾਤਮਾ ਦੇ ਵੱਲੋਂ ਇੱਕ ਨਿਸ਼ਾਨੀ ਦਿੱਤੀ ਜਾਂਦੀ ਹੈ ਕਿ ਭਾਈ ਅੰਤਾਂ ਦਾ ਸਮਾਂ ਚੱਲ ਰਿਹਾ, ਹੁਣ ਤਾਂ ਛੱਡ ਦੇ ਵੈਰ ਪੁਣੇ, ਬਸ ਇਹੀ ਕਿਹਾ ਜਾ ਸਕਦਾ ਇੱਥੇ। ਪਰ ਜਿਹੜੇ ਲੋਕ ਆਪਣੇ ਧੌਲਿਆਂ ਨੂੰ ਕਾਲੇ ਕਰਦੇ ਨੇ, ਯਾਨੀ ਕਿ ਕਿਲਫ ਲਗਾਉਂਦੇ ਨੇ, ਉਹਨਾਂ ਵਾਸਤੇ ਗੁਰੂ ਸਾਹਿਬ ਨੇ ਸੋ ਸਾਖੀ ਦੇ ਵਿੱਚ ਕੀ ਕੀ ਦਰਜ ਕੀਤਾ ਹੈ, ਇਸ ਦੇ ਉੱਤੇ ਆਪਾਂ ਖੁੱਲ੍ਹ ਕੇ ਗੱਲਬਾਤ ਕਰਨ ਲੱਗੇ ਹਾਂ। ਦਰਅਸਲ ਸੌ ਸਾਖੀ ਦੀਆਂ ਕਈ ਸਾਰੀਆਂ ਕਥਾਵਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ ਤੇ ਉਹਨਾਂ ਦੇ ਵਿੱਚੋਂ ਹੀ ਇੱਕ ਦਾੜ੍ਹੀ ਰੰਗਣ ਵਾਲੇ ਵਾਲੀ ਕਥਾ ਏ ਕਿ ਦਾੜ੍ਹੀ ਰੰਗਣ ਵਾਲਿਆਂ ਨੂੰ ਕਿਹੜੀ ਜੂਨੀ ਮਿਲਦੀ ਹੈ। ਗੁਰੂ ਸਾਹਿਬ ਜੀ ਸੋ ਸਾਖੀ ਦੇ ਵਿੱਚ ਲਿਖਦੇ ਨੇ ਕਿ ਜਿਹੜੇ ਲੋਕ ਦਾੜ੍ਹੀ ਰੰਗਦੇ ਨੇ, ਭਾਵ ਗੁਰਸਿੱਖ ਨੇ, ਸਿੱਖ ਪਰਿਵਾਰਾਂ ਦੇ ਨਾਲ ਨੇ, ਦਾੜਾ ਪ੍ਰਕਾਸ਼ ਕੀਤਾ ਹੁੰਦਾ ਜਿਨ੍ਹਾਂ ਨੇ, ਅਗਰ ਉਹ ਕਿਲਫ ਲਗਾਉਂਦੇ ਨੇ ਤਾਂ ਉਹਨਾਂ ਨੂੰ ਬਹੁਤ ਭੈੜੀ ਜੂਨੀ ਮਿਲਦੀ ਹੈ। ਦਰਅਸਲ ਇੱਕ ਵਾਰ ਸ੍ਰੀ guru gobind singh ji ਮਹਾਰਾਜ ਜੋ ਨੇ ਸੈਰ ਤੇ ਚੱਲੇ ਸੀ। ਇਸੇ ਦੌਰਾਨ ਉਹਨਾਂ ਦੇ ਨਾਲ ਸਿੰਘ ਵੀ ਮੌਜੂਦ ਹੁੰਦੇ ਹੈ। ਅਚਾਨਕ ਇੱਕ ਸਿੰਘ ਜਿਹੜਾ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਵਾਸਤੇ ਆਉਂਦਾ ਹੈ। ਉਸ ਦੀ ਉਮਰ ਕਾਫੀ ਜ਼ਿਆਦਾ ਸੀ, ਯਾਨੀ ਕਿ ਕਹਿ ਸਕਦੇ ਹਾਂ ਕਿ ਉਹ ਸੱਠ ਤੋਂ ਪੈਂਹਠ ਸਾਲ ਦੀ ਉਮਰ ਦੇ ਵਿੱਚ ਸੀ, ਪਰ ਉਸ ਦੀ ਦਾੜ੍ਹੀ ਬਿਲਕੁਲ ਹੀ ਕਾਲੀ ਸੀ। ਗੁਰੂ ਸਾਹਿਬ ਜੀ ਦੇ ਇਸ਼ਾਰੇ ਤੇ ਇੱਕ ਸਿੰਘ ਨੇ ਉਸ ਸਿੰਘ ਨੂੰ ਪੁੱਛਿਆ ਕਿ ਭਾਈ, ਤੇਰੀ ਦਾੜ੍ਹੀ ਕਿਵੇਂ ਕਾਲੀ ਹੈ? ਤੇਰੀ ਤਾਂ ਉਮਰ ਸਾਨੂੰ ਵੱਧ ਲੱਗਦੀ ਹੈ, ਪਰ ਤੇਰੀ ਦਾੜ੍ਹੀ ਬਿਲਕੁਲ ਕਾਲੀ ਹੈ, ਇਵੇਂ ਕਿਵੇਂ? ਅੱਗੋਂ ਦੀ ਉਸ ਸਿੰਘ ਨੇ ਉੱਤਰ ਦਿੱਤਾ ਕਿ ਜਦੋਂ ਦਾੜ੍ਹੀ ਚਿੱਟੀ ਹੋ ਜਾਂਦੀ ਹੈ ਤਾਂ ਮੈਨੂੰ ਬਿਲਕੁਲ ਵੀ ਚੰਗੀ ਨਹੀਂ ਲੱਗਦੀ, ਮੈਂ ਖੁਦ ਨੂੰ ਸੋਹਣਾ ਨਹੀਂ ਜਾਪਦਾ ਅਤੇ ਮੈਂ ਆਪਣੇ ਆਪ ਨੂੰ ਸੋਹਣਾ ਬਣਾਉਣ ਵਾਸਤੇ ਆਪਣੀ ਦਾੜ੍ਹੀ ਦੇ ਉੱਤੇ ਕਿਲਫ ਲਗਾ ਲੈਂਦਾ। ਇਹ ਸੁਣਨ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਖੁੱਲ੍ਹ ਕੇ ਜਵਾਬ ਦਿੱਤਾ ਕਿ ਦੇਖ ਭਾਈ, ਤੂੰ ਦਾੜ੍ਹੀ ਚਿੱਟੀ ਕਰ ਚਾਹੇ ਕਾਲੀ ਕਰ, ਪਰ ਇਹ ਸਭ ਕੁਝ ਉਸ ਦੇ ਦਰ ਦੇ ਉੱਤੇ ਪ੍ਰਵਾਨ ਨਹੀਂ ਹੋਵੇਗਾ, ਕਿਉਂਕਿ ਦਾੜ੍ਹੀ ਰੰਗਣਾ ਇੱਕ ਸਿੱਖ ਦਾ ਕੰਮ ਨਹੀਂ ਹੈ। ਪਰਮਾਤਮਾ ਨੇ ਕਿਹਾ ਕਿ ਜਿਹੜੇ ਵੀ ਅੰਮ੍ਰਿਤਧਾਰੀ ਨੇ, ਗੁਰਸਿੱਖ ਹੈ, ਉਹ ਨਾਈ ਦੀ ਦੁਕਾਨ 'ਤੇ ਜਾਣਗੇ ਹੀ ਕਿਉਂ? ਅਸੀਂ ਕਿਲਫ ਲਾਈ ਹੈ ਚਾਹੇ ਲਵਾਈ ਹੈ, ਪਰ ਇਹ ਤਾਂ ਇੱਕ ਗੁਨਾਹ ਹੈ ਜੋ ਕਿ ਸੌ ਸਾਖੀ ਦੇ ਵਿੱਚ ਲਿਖਿਆ ਹੋਇਆ ਹੈ ਕਿ ਦਾੜ੍ਹੀ ਕਾਲੀ ਨਹੀਂ ਕਰ ਸਕਦਾ ਇੱਕ ਗੁਰਸਿੱਖ ਬੰਦਾ। ਗੁਰੂ ਸਾਹਿਬ ਦੇ ਵੱਲੋਂ ਉਸ ਸ਼ਖਸ ਨੂੰ ਆਪਣੇ ਖੁੱਲ੍ਹ ਕੇ ਵਿਚਾਰ ਦਿੱਤੇ ਗਏ, ਜਿਸ ਮਗਰੋਂ ਉਸ ਸ਼ਖਸ ਨੇ ਹੱਥ ਜੋੜ ਕੇ ਮਾਫੀ ਮੰਗਦੇ ਨੇ ਆਖਿਆ ਕਿ ਗੁਰੂ ਜੀ, ਮਾਫ ਕਰਿਓ, ਮੈਨੂੰ ਨਹੀਂ ਪਤਾ ਸੀ ਕਿ ਅਜਿਹਾ ਵੀ ਹੁੰਦਾ ਹੈ ਕਿ ਜੇਕਰ ਮੈਂ ਦਾੜ੍ਹੀ ਕਾਲੀ ਕਰਾਂਗਾ ਤਾਂ ਮੈਂ ਪਾਪਾਂ ਦਾ ਘੜਾ ਜਿਹੜਾ ਹੈਗਾ ਭਰ ਲਵਾਂਗਾ। ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਚੱਲ ਕੋਈ ਗੱਲ ਨਹੀਂ, ਜੇ ਤੈਨੂੰ ਆਪਣੀ ਗਲਤੀ ਸਵੀਕਾਰ ਹੈ ਤਾਂ ਤੇਰੀ ਬੇਨਤੀ ਵੀ ਇਸ ਦਰ ਦੇ ਉੱਤੇ ਪ੍ਰਵਾਨ ਹੈ, ਪਰ ਅੱਗੇ ਤੋਂ ਖਿਆਲ ਰੱਖੀਂ ਕਿ ਤੂੰ ਅਜਿਹਾ ਕੰਮ ਨਾ ਕਰੇ। ਤੂੰ ਗੁਰੂ ਦਾ ਸਿੰਘ ਹੈ, ਸਿੰਘ ਬਣ ਕੇ ਰਹਿ। ਜੇ ਧੌਲੇ ਆ ਗਏ ਤਾਂ ਧੌਲਿਆਂ ਨੂੰ ਸਵੀਕਾਰ ਕਰਨਾ ਸਿੱਖੋ, ਕਿਉਂਕਿ ਧੌਲੇ ਆਉਣਾ ਯਾਨੀ ਕਿ ਤੁਹਾਡੀ ਮੌਤ ਜਿਹੜੀ ਹੈ ਛੇਤੀ ਹੀ ਹੋਣ ਵਾਲੀ ਹੈ, ਇਸ ਦੀ ਨਿਸ਼ਾਨੀ ਹੈ। ਗੁਰੂ ਸਾਹਿਬ ਬੜੇ ਚੰਗੇ ਦਿਲ ਵਾਲੇ ਸੀ, ਬੜੇ ਚੰਗੇ ਸੁਭਾਅ ਵਾਲੇ ਸੀ। ਉਹ ਆਪਣੇ ਹਰ ਸਿੰਘ ਨੂੰ ਮਾਫੀ ਦਿੰਦੇ ਸੀ ਤੇ ਬਾਅਦ ਦੇ ਵਿੱਚ ਇੱਕ ਗੱਲ ਆਖ ਦਿੰਦੇ ਸੀ ਕਿ ਹੁਣ ਦੁਬਾਰਾ ਇਹ ਗਲਤੀ ਨਾ ਕਰੀਂ, ਇੱਕ ਵਾਰ ਤੈਨੂੰ ਮਾਫੀ ਮਿਲ ਚੁੱਕੀ ਹੈ। ਜੇਕਰ ਗੱਲ ਕੀਤੀ ਜਾਵੇ ਉਸ ਜੂਨੀ ਦੀ ਕਿ ਜਿਹੜਾ ਬੰਦਾ ਦਾੜ੍ਹੀ ਰੰਗਦਾ ਤਾਂ ਉਸਨੂੰ ਕੀ ਜੂਨੀ ਮਿਲਦੀ ਹੈ, ਤਾਂ ਇਹ ਸੁਣ ਕੇ ਇੱਕ ਵਾਰ ਤੁਹਾਡਾ ਦਿਲ ਵੀ ਅੰਦਰੋਂ ਦੀ ਜਿਹੜਾ ਹੈਗਾ ਲੂੰ ਕੰਡੇ ਖੜ੍ਹੇ ਕਰ ਲਵੇਗਾ, ਕਿਉਂਕਿ ਜਿਹੜਾ ਸ਼ਖਸ ਆਪਣੀ ਦਾੜ੍ਹੀ ਨੂੰ ਕਾਲੀ ਕਰਦਾ ਹੈ ਗੁਰਸਿੱਖ ਹੋ ਕੇ, ਉਸੇ ਸ਼ਖਸ ਨੂੰ ਮਿਲਦੀ ਹੈ ਰਿੱਛ ਦੀ ਜੂਨੀ। ਰਿੱਛ ਦੀ ਜੂਨ ਕਿੰਨੀ ਭੈੜੀ ਹੁੰਦੀ ਹੈ ਇਹ ਤੁਸੀਂ ਵੀ ਚੰਗੀ ਤਰ੍ਹਾਂ ਜਾਣਦੇ ਹੋ, ਕਿਉਂਕਿ ਰਿੱਛ ਦਾ ਤਾਂ ਬੁਰਾ ਹੀ ਹਾਲ ਹੁੰਦਾ ਹੈ। ਉਸਦੀ ਜੂਨੀ ਮੰਨੋ ਬਸ ਨਾ ਮਾਤਰ ਹੀ ਹੁੰਦੀ ਹੈ, ਭਾਵ ਇਸ ਜੂਨ ਦੇ ਵਿੱਚ ਜਾਣਾ ਕੋਈ ਵੀ ਪਸੰਦ ਨਹੀਂ ਕਰਦਾ। ਅਤੇ ਜਿਹੜੇ ਜਿਹੜੇ ਗੁਰਸਿੱਖ ਆਪਣੀ ਦਾੜ੍ਹੀ ਕਾਲੀ ਕਰਦੇ ਹੈ, ਉਹਨਾਂ ਤੱਕ ਇਸ ਵੀਡੀਓ ਨੂੰ ਜ਼ਰੂਰ ਪਹੁੰਚਾ ਦਿਓ ਤਾਂ ਜੋ ਮੁੜ ਕੇ ਅਜਿਹੀ ਗਲਤੀ ਉਹ ਨਾ ਕਰ ਸਕਣ, ਕਿਉਂਕਿ ਜੇਕਰ ਅਸੀਂ ਇਹ ਗਲਤੀ ਕਰਾਂਗੇ ਤਾਂ ਉਸਦੀ ਸਜ਼ਾ ਸਾਨੂੰ ਆਪਣੀਆਂ ਜੂਨਾਂ ਭੁਗਤਾ ਕੇ ਦੇਣੀ ਪਵੇਗੀ।
ਅਗਰ ਅਜੇ ਤੱਕ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਤੁਹਾਡੇ ਵਾਸਤੇ ਅਜਿਹੀਆਂ ਸੌ ਸਾਖੀ ਦੇ ਵਿੱਚੋਂ ਲਈਆਂ ਗਈਆਂ ਕਥਾਵਾਂ ਜੋ ਨੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜਿਸ ਦੇ ਨਾਲ ਤੁਹਾਡਾ ਭਟਕਿਆ ਹੋਇਆ ਜੀਵਨ ਜੋ ਹੈ ਮੁੜ ਤੋਂ ਗੁਰੂ ਵਾਲੀ ਲੀਹ ਦੇ ਉੱਤੇ ਆ ਜਾਏਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹਰ ਕਿਸੇ ਦਾ ਆਪਾਂ ਭਲਾ ਕਰ ਸਕੀਏ। ਬਾਕੀ ਜੋ ਵੀ ਤੁਹਾਡੇ ਵਿਚਾਰ ਨੇ ਇਸ ਕਥਾ ਦੇ ਬਾਬਤ ਕਮੈਂਟਾਂ ਦੇ ਵਿੱਚ ਉਹਨਾਂ ਸਾਰੇ ਹੀ ਸਾਂਝਾਂ ਦੀ ਵਿਚਾਰ ਜ਼ਰੂਰ ਸਾਂਝੇ ਕਰਿਓ।